ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਦੋਹੇ ਵੀਰ ਮੌਜੂਦ ਨੇ ਜਿਨ੍ਹਾਂ ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਜ਼ਮੀਨਦਾਰਾਂ ਵਾਸਤੇ, ਅਤੇ ਆਪਾਂ ਗੱਲ ਕਰਦੇ ਹਾਂ। ਵੀਰ ਜੀ, ਜਿਹੜੀ ਮਸ਼ੀਨ ਤੁਸੀਂ ਚਲਾ ਰਹੇ ਹੋ ਕਿਸਾਨਾਂ ਵਾਸਤੇ, ਇਹਦੇ ਬਾਰੇ ਦੱਸੋਗੇ ਮਾੜਾ ਜਿਹਾ?
ਹਾਂਜੀ, ਇਹ ਅਸੀਂ ਟਰੈਕਟਰ ਆਪਣਾ ਲਿਆ।
ਜੀ ਜੀ।
ਉਹ ਤੋਂ ਬਾਅਦ ਇਹ ਮੁੱਲਾਂਪੁਰ ਦਾਖਾਂ ਰਾਜੜ ਮਕੈਨੀਕਲ ਉੱਥੋਂ ਤਿਆਰ ਕਰਵਾਇਆ ਜੀ।
ਹਾਂਜੀ ਹਾਂਜੀ। ਜੀ ਜੀ।
ਅੱਛਾ, ਰੇਹ ਅਤੇ ਸਪਰੇਅ, ਜਿਵੇਂ ਹੁਣ ਕਣਕ ਦੇ ਨਦੀਨ ਹੋ ਜਾਂਦੇ ਨੇ, ਤੁਰੰਤ ਬਹੱਤਰ ਘੰਟਿਆਂ ਬਾਅਦ ਇਹਦੀ ਸਪਰੇਅ ਕਰਨੀ ਪੈਂਦੀ ਹੈ।
ਜੀ ਜੀ। ਜੀ ਜੀ।
ਅਤੇ ਉਸ ਤਰ੍ਹਾਂ ਇਹ ਬਹੁਤ ਵਧੀਆ, ਨਹੀਂ ਤਾਂ ਲੋ ਬੰਦਾ ਲੇਬਰ ਲੱਭਦਾ, ਪੰਪ ਲਿਆਉਂਦਾ। ਇਹ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਇੱਕ ਕਿੱਲਾ ਮਤਲਬ ਸਪਰੇਅ ਕਰ ਦਿੰਦਾ।
ਜੀ ਜੀ।
ਉਸ ਤੋਂ ਬਾਅਦ ਅਤੇ ਨਾਲੇ ਖਰਚਾ ਘੱਟ ਪੈਂਦਾ, ਤਾਂ ਪਾਣੀ ਵਧੀਆ ਤਰੀਕੇ ਨਾਲ ਲੱਗ ਜਾਂਦਾ ਅਤੇ ਸਪਰੇਅ ਕੰਮ ਪੂਰਾ ਕਰਦੀ ਹੈ।
ਜੀ ਜੀ।
ਸਿੱਧੀਆਂ ਨਿਊਜ਼ਲਾਂ ਉੱਪਰੋਂ ਥੱਲੇ ਨੂੰ ਮਿੱਟੀ 'ਚ ਜਦ ਮਿਲਦੀ ਹੈ ਜਾ ਕੇ ਜੀ।
ਜਿਵੇਂ ਕਿ ਲਾਈਏ ਕਿ ਆਪਾਂ ਇੱਕ ਕਿੱਲੇ ਦਾ ਜਿਹੜਾ ਹੈ ਵੀ ਕਿੰਨਾ ਟਾਈਮ ਲੈਂਦੀ ਹੈ ਮਸ਼ੀਨ ਇਹ?
ਇੱਕ ਕਿੱਲੇ 'ਚ ਚਾਰ ਗੇੜੇ ਲੱਗਦੇ ਆ, ਦੋ ਵਾਰ ਆਉਣ ਜਾਣ ਹੁੰਦਾ ਜੀ।
ਜੀ ਜੀ।
ਪਚਵੰਜਾ ਫੁੱਟ ਕਵਰ ਕਰਦੀ ਹੈ ਇੱਕ ਗੇੜੇ 'ਚ।
ਅਤੇ ਤੁਹਾਨੂੰ ਮਸ਼ੀਨ ਦੇ ਅਸੀਂ ਨਾਲ ਦਿਖਾ ਰਹੇ ਹਾਂ ਮਸ਼ੀਨ ਵੀ, ਤੁਸੀਂ ਦੇਖ ਸਕਦੇ ਹੋ ਵੀ ਇਹ ਮਸ਼ੀਨ ਹੈ ਜਿਹੜੀ ਹੈ ਕਿੰਨਾ ਜਿਹੜਾ ਜ਼ਮੀਨਦਾਰਾਂ ਦਾ ਫਾਇਦਾ ਕਰ ਰਹੀ ਹੈ। ਅਤੇ ਕੋਸ਼ਿਸ਼ ਕਰੋ ਕਿ ਵੀਰਾਂ ਨਾਲ ਵੱਧ ਤੋਂ ਵੱਧ ਜਿਹੜਾ ਸੰਪਰਕ ਕਰੋ, ਤਾਂ ਜੋ ਜਿਹੜਾ ਜ਼ਮੀਨਦਾਰ ਜਿਹੜੇ ਭਾਈ ਨੇ ਸਾਡੇ, ਉਹਨਾਂ ਨੂੰ ਫਾਇਦਾ ਹੋਵੇ। ਅਤੇ ਦੱਸੋਗੇ ਵੀ ਇਹਦਾ ਜਿਹੜਾ ਮਤਲਬ ਇੱਕ ਕਿੱਲੇ ਦਾ ਜਿਹੜਾ ਖਰਚਾ ਕਿੰਨਾ ਆ ਜਾਂਦਾ?
ਮਤਲਬ ਸਾ ਮਸ਼ੀਨ ਦੀ ਮਸ਼ੀਨ ਖਰਚਾ ਜੀ ਤਿੰਨ ਸੌ ਰੁਪਏ ਕਿੱਲਾ ਜੀ।
ਹਾਂਜੀ ਹਾਂਜੀ। ਵਾਹ ਜੀ ਵਾਹ ਜੀ, ਬਹੁਤ ਬਹੁਤ ਵੱਡਾ ਜਿਹੜਾ ਉਪਰਾਲਾ ਹੈ ਨਾ ਵੀ।
ਤਿੰਨ ਸੌ ਰੁਪਏ ਕਿੱਲਾ। ਹਾਂਜੀ ਹਾਂਜੀ।
ਬਹੁਤ ਖੁਸ਼ੀ ਹੁੰਦੀ ਹੈ ਵੀ ਸਾਡੇ ਭਰਾ ਜਿਹੜੇ ਇਸ ਤਰ੍ਹਾਂ ਜਿਹੜੇ ਉਪਰਾਲੇ ਕਰਦੇ ਰਹਿੰਦੇ ਆ, ਅਤੇ ਤੁਸੀਂ ਕੋਸ਼ਿਸ਼ ਕਰਦੇ ਰਹੋ।
ਅਤੇ ਦਵਾਈ ਜਿੱਥੋਂ ਮਰਜ਼ੀ ਅਗਲਾ ਲਿਆ ਸਕਦਾ, ਜਿਹੜੇ ਮਰਜ਼ੀ ਡਿਸਟਰੀਬਿਊਟਰ ਤੋਂ, ਜਿੱਥੇ ਕਿਸੇ ਦੀ ਭਾਈਚਾਰ 'ਚ ਹੈ, ਕੋਈ ਸੁਸਾਇਟੀ ਤੋਂ ਲਿਆ ਕੇ ਦਿੰਦਾ ਜੀ, ਕੋਈ ਮਤਲਬ ਕਿਸੇ ਦੁਕਾਨਦਾਰ ਦੁਕਾਨ ਤੋਂ ਲੈ ਕੇ ਆਉਂਦਾ।
ਜੀ ਜੀ। ਜੀ ਜੀ।
ਅਤੇ
ਭਾਅ ਜੀ, ਆਪਣਾ ਪਿੰਡ ਦੱਸਿਓ, ਪਿੰਡ।
ਪਿੰਡ ਜੀ, ਮੇਰਾ ਪਿੰਡ ਸ਼ਹਿਜਾਦਪੁਰ ਆ ਅਤੇ ਇਹਨਾਂ ਦਾ ਪਿੰਡ ਹੈ ਕੁੱਕੜ ਮਾਜਰਾ, ਮੰਡੀ ਗੋਬਿੰਦਗੜ੍ਹ।
ਹਾਂਜੀ, ਵੀਰ ਜੀ ਦਾ? ਜੀ ਜੀ ਜੀ।
ਹਾਂਜੀ ਹਾਂਜੀ।
ਦੋਵੇਂ ਜਿਹੜੇ ਪਿੰਡ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦੇ ਆ, ਅਤੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਉਪਰਾਲੇ ਆ ਉਹ ਤੁਹਾਡੇ ਸਾਹਮਣੇ ਲਿਆਉਂਦੇ ਰਹੀਏ।
ਹਾਂਜੀ ਹਾਂਜੀ।
ਤੁਸੀਂ ਲਗਾਤਾਰ ਜੁੜੇ ਰਹੋ।